ਗਾਜਰਾਂ ਦਿੱਤੀਆਂ ਸਾਨੂੰ ਸਾਡੇ ਰਿਸ਼ਤੇਦਾਰਾਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਤੇ ਕੱਲ੍ਹ ਆਪਾਂ ਗਏ ਸੀ ਉਧਰ ਨੂੰ, ਹੁਸ਼ਿਆਰਪੁਰ ਅਲਪੁਲਾ ਸਾਈਡ ਨੂੰ, ਤੇ ਜਾਂਦੇ ਜਾਂਦੇ ਉੱਥੇ ਆਪਣੀ ਇੱਕ ਸਿਸਟਰ ਆ, ਚਲੋ ਹੈਗੀ ਤੇ ਮੇਰੀ ਵਾਈਫ ਦੀ ਸਿਸਟਰ ਆ, ਪਰ ਆਪਾਂ ਸਿਸਟਰ ਹੀ ਕਹਿੰਦੇ ਆ ਉਹਨੂੰ, ਤੇ ਬੜਾ ਪਿਆਰ ਉਹਨਾਂ ਨਾਲ, ਸਾਰੀ ਫੈਮਿਲੀ ਨਾਲ।
ਦੇਖੋ, ਗਾਜਰਾਂ ਦਾ ਝੋਲਾ ਭਰ ਕੇ ਦਿੱਤਾ ਉਹਨਾਂ ਨੂੰ।
ਉਹਨਾਂ ਨੇ ਸਾਨੂੰ ਆਹ ਦੱਸੋ ਗਾਜਰਾਂ ਝੋਲਾ ਭਰ ਕੇ ਦੇਤਾ, ਕਹਿੰਦੇ ਖਾਓ।
ਲਾਲ ਵਾਹਿਗੁਰੂ ਸੱਚਾ ਪਾਤਸ਼ਾਹ, ਸਤਨਾਮ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਚੈਨਲ ਤੇ ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਦੇ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਹੋ ਗਈ ਹੈ ਜੀ ਦਸ ਦਸੰਬਰ ਤੇ ਦਿਨ ਹੋ ਗਿਆ ਬੁੱਧਵਾਰ, ਬੁੱਧ ਕੰਮ ਸ਼ੁੱਧ। ਵੈਸੇ ਦਿਨ ਤਾਂ ਸਾਰੇ ਵਧੀਆ ਹੁੰਦੇ, ਦਿਨ ਕੋਈ ਮਾੜਾ ਨਹੀਂ ਹੁੰਦਾ। ਇਹ ਤਾਂ ਆਪਣੇ ਤੇ ਡਿਪੈਂਡ ਹੁੰਦਾ, ਆਪਣੀ ਸੋਚਣੀ ਹੁੰਦੀ ਆਪਾਂ ਕਿੱਦਾਂ ਸੋਚਦੇ ਹਾਂ ਨਾ। ਤੇ ਬਾਕੀ ਮੇਰੀਆਂ ਭੈਣਾਂ ਨੇ ਬਹੁਤ ਸਾ- ਸਾਰੇ ਬਹੁਤ ਸੋਹਣੇ ਕਮੈਂਟ ਜਾਣੀ ਛੱਡੇ ਕੱਲ੍ਹ ਦੀ ਵੀਡੀਓ ਤੇ, ਤੇ ਜਿਹੜੀ ਮੈਂ ਪਾਈ ਚੁਗਲਖੋਰਾਂ ਤੇ, ਤੇ ਭੈਣਾਂ ਨੇ ਬਹੁਤ ਜਾਣੀ ਵਧੀਆ ਵਿਚਾਰ ਦਿੱਤੇ ਆ, ਕਹਿੰਦੇ ਵੀ ਤੁਸੀਂ ਸਹੀ ਰਹੋ ਤੇ ਜੋ ਮਰਜ਼ੀ ਕੋਈ ਕਹੀ ਜਾਵੇ। ਸਹੀ ਗੱਲ ਆ ਭੈਣੇ, ਆਪਾਂ ਤਾਂ ਸਹੀ ਆ ਨਾ, ਕਹਿਣ ਵਾਲੇ ਕਹੀ ਜਾਂਦੇ, ਚਲੋ ਖੈਰ ਕਹੀ ਜਾਣ ਹਨਾ। ਤੇ ਭੈਣ ਸਾਡੀ ਜਿਹੜੀ ਪੰਜਾਬੀ ਕੁਕਿੰਗ ਵਾਲੇ ਆ, ਸਰਬਜੀਤ ਮੇਰਾ ਖਿਆਲ ਨਾਮ ਉਹਨਾਂ ਦਾ, ਬਹੁਤ ਬਹੁਤ ਮੁਬਾਰਕਾਂ, ਉਹਨਾਂ ਦਾ ਕਮੈਂਟ ਆਇਆ ਸੀਗਾ, ਬਹੁਤ ਖੁਸ਼ੀ ਵਾਲੀ ਗੱਲ ਆ। ਚਲੋ ਵਧੀਆ ਗੱਲ ਆ। ਤਾਂ ਆਪਾਂ ਜੇ ਕਹਿੰਦੇ ਨਾ ਖੁਸ਼ੀ ਸਾਂਝੀ ਕਰੀਏ ਤਾਂ ਖੁਸ਼ੀ ਹੋਰ ਵੱਧਦੀ ਆ। ਤਾਂ ਸੋ ਇਹ ਗੱਲ ਆ। ਤੇ ਬਾਕੀ ਮੇਰੀਆਂ ਭੈਣਾਂ ਨੇ ਬਹੁਤ ਸੋਹਣੇ ਹੋਰ ਵੀ ਕਮੈਂਟ ਕੀਤੇ, ਬਹੁਤ ਵਧੀਆ ਸਹਿਯੋਗ ਦਿੰਦੀਆਂ। ਚਲੋ ਆਪਾਂ ਵੀ ਉਹਨਾਂ ਦੀ ਵੀਡੀਓ ਜਾਈਦਾ ਆ, ਉਹ ਵੀ ਸਾਡੀ ਵੀਡੀਓ 'ਤੇ ਆਉਂਦੇ ਆ ਤੇ ਬਹੁਤ ਵਧੀਆ ਲੱਗਦਾ ਆ। ਤੇ ਬਾਕੀ ਇਹ ਨਹੀਂ ਹੁੰਦਾ ਹੈਗਾ ਜੇ ਆਪਾਂ ਕੈਮਰੇ ਮੂਹਰੇ ਹੈ ਨਾ ਵੀ ਹੱਸ ਕੇ ਆਈਏ, ਅਸੀਂ ਬਹੁਤ ਸੁਖੀ ਹੁੰਦੇ ਹਾਂ ਨਾ, ਵੀ ਸਾਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ ਹੈਗੀ, ਸਾਨੂੰ ਕੋਈ ਦੁੱਖ ਨਹੀਂ ਹੁੰਦਾ ਹੈਗਾ ਨਾ। ਦੇਖੋ, ਜਿਹੜੀ ਪ੍ਰੋਬਲਮ ਦੇ ਦੁੱਖ ਹੁੰਦੇ ਨਾ, ਇਹ ਹਰੇਕ ਦੇ ਆਪੋ ਆਪਣੇ ਹੁੰਦੇ ਆ ਨਾ। ਹਰੇਕ ਨੂੰ ਦੁੱਖ ਵੀ ਹੁੰਦੇ ਆ ਔਰ ਪ੍ਰੋਬਲਮਾਂ ਵੀ ਹੁੰਦੀਆਂ ਆਪਣੀ ਲਾਈਫ ਦੀਆਂ ਨਾ। ਤੁਸੀਂ ਜੱਜ ਨਾ ਕਰਿਆ ਕਰੋ ਵੀ ਸੌਖੇ ਬੜੇ ਆ, ਕੀ ਪਤਾ ਵੀ ਕੋਈ ਕਿੰਨਾ ਔਖਾ ਹੁੰਦਾ ਹੈ ਨਾ, ਜਾਂ ਕਿੱਦਾਂ ਕੋਈ ਸੋਸ਼ਲ ਮੀਡੀਆ 'ਤੇ ਆਇਆ ਜਾਂ ਕਿੱਦਾਂ ਵੀ ਹੈਗਾ ਨਾ, ਇਹ ਤਾਂ ਉਸ ਪਰਮਾਤਮਾ ਨੂੰ ਔਰ ਉਹੀ ਜਾਣਦਾ ਹੈ ਨਾ। ਤੇ ਬਾਕੀ ਸਾਨੂੰ ਇਹ ਵੀ ਕਹਿ ਦਿੰਦੇ ਆ ਕਹਿਣ ਵਾਲੇ, ਕਹਿੰਦੇ ਸਾਨੂੰ ਤੁਹਾਨੂੰ ਯੂਟਿਊਬ 'ਤੇ ਇਨਕਮ ਆਉਂਦੀ ਆ। ਦੇਖੋ ਜੀ, ਜਿਹੜਾ ਨਾ ਕਹਿੰਦੇ ਹੁੰਦੇ ਰਾਹ ਪਿਆ ਜਾਣੇ ਜਾਂ ਬਾਹ ਪਿਆ ਜਾਣੇ ਹੈ ਨਾ, ਉਹਨੂੰ ਪਤਾ ਹੁੰਦਾ ਆ ਵੀ ਕਿੱਦਾਂ ਰਸਤੇ ਦੇ ਮੋੜ ਕਿੱਧਰ ਜਾਂਦੇ, ਕਿੱਧਰ ਦੀ ਆਉਂਦੇ ਆ ਨਾ। ਬਾਕੀ ਕੋਈ ਨਹੀਂ, ਆਊਗੀ ਫਸਟ ਇਨਕਮ, ਤੁਹਾਨੂੰ ਵੀਡੀਓ ਪਾਵਾਂਗੀ, ਬਲੌਗ ਪਾਵਾਂਗੀ ਬਣਾ ਕੇ ਉਹ ਵੀ ਹੈ ਨਾ। ਤੇ ਰਸਤੇ ਬੜੇ ਔਖੇ ਆ ਇਹ, ਤੇ ਜਿਹੜਾ ਕਰਦਾ ਉਹੀ ਜਾਣੇ। ਚਲੋ ਖੈਰ, ਹੌਲੀ ਹੌਲੀ ਤੁਰੇ ਆ ਵੀ ਮੰਜ਼ਿਲ ਤੱਕ ਭੈਣ ਭਰਾ ਸਾਡੇ ਪਹੁੰਚਾਉਣਗੇ, ਇੱਥੇ ਤੱਕ ਪਹੁੰਚਾਇਆ ਉਹਨਾਂ ਨੇ, ਅੱਗੇ ਤੱਕ ਵੀ ਪਹੁੰਚਾਉਣਗੇ ਹੈ ਨਾ। ਬਾਕੀ ਦੁਨੀਆ ਨੂੰ ਕਹਿੰਦੇ ਹੁੰਦੇ ਆ ਵੀ ਇਹ ਦੋ ਪਾਸੇ ਦੰਦੇ ਤੇ ਦਾਤੀ ਨੂੰ ਇੱਕ ਪਾਸੇ ਹੈ ਨਾ, ਦਾਤੀ ਇੱਕ ਪਾਸੇ ਵੱਢਦੀ ਹੈ ਨਾ ਪੱਠਿਆਂ ਨੂੰ। ਤੇ ਇਹ ਇਹ ਦੋਨੇ ਜੇ ਆਪਾਂ ਖਾਂਦੇ ਹਾਂ ਤਾਂ ਵੀ ਸੜਦੇ ਆ, ਜੇ ਅਸੀਂ ਭੁੱਖੇ ਮਰਦੇ ਹਾਂ ਤੇ ਤਾਂ ਵੀ ਇਹ ਖੁਸ਼ ਹੁੰਦੇ ਆ ਵੀ ਚਲੋ ਵਧੀਆ ਗੱਲ ਆ ਨਾ। ਤੇ ਇੱਕ ਦੇਖੋ ਜੀ, ਔਖੇ ਵੇਲੇ ਕੋਈ ਕਿਸੇ ਨੂੰ ਪੁੱਛਦਾ ਨਹੀਂ ਗਾ ਨਾ, ਕਿਸੇ ਦੀ ਕੋਈ ਬਾਤ ਨਹੀਂ ਪੁੱਛਦਾ ਔਖੇ ਵੇਲੇ ਵੀ ਤੁਹਾਡਾ ਕੀ ਹਾਲ ਚਾਲ ਆ, ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ ਕਿੱਦਾਂ ਵੀ, ਸਿਰਫ ਤਮਾਸ਼ਾ ਦੇਖਣ ਵਾਲੇ ਹੁੰਦੇ ਆ। ਕੁਛ ਕੁ ਭੈਣਾਂ ਭਰਾ ਜਿਹੜੇ ਹੁੰਦੇ ਆ ਉਹ ਪਿਆਰ ਕਰਦੇ ਆ ਨਾ, ਦਿਲੋਂ ਚਾਹੁੰਦੇ ਹੈ ਨਾ। ਤੇ ਇੱਦਾਂ ਆ ਵੀ ਸਾਰੇ ਇੱਕੋ ਜਿਹੇ ਵੀ ਨਹੀਂ ਹੈਗੇ। ਇਹ ਹੁੰਦਾ ਆ ਨਾ, ਸਾਰੇ ਆਪਾਂ ਨੂੰ ਚੰਗਾ ਵੀ ਨਹੀਂ ਕਹਿਣਗੇ, ਸਾਰੇ ਆਪਾਂ ਨੂੰ ਮਾੜਾ ਵੀ ਨਹੀਂ ਕਹਿਣਗੇ। ਤੇ ਇਹ ਜਿੱਦਾਂ ਕਹਿ ਲਓ ਵੀ ਇਹ ਸਾਰਾ ਕੁਛ ਸਾਰਿਆਂ ਨਾਲ ਵਾਪਰਦਾ ਹੈ ਨਾ। ਆਪਾਂ ਚਲੋ ਭੈਣਾਂ ਭਰਾਵਾਂ ਦੇ ਸਹਿਯੋਗ ਨਾਲ ਉੜੇ ਫਿਰਦੇ ਹੈ ਨਾ, ਅਤੇ ਬਹੁਤ ਪਿਆਰ ਕਰਦੀਆਂ ਭੈਣਾਂ ਹੈ ਨਾ, ਅਤੇ ਸਪੋਰਟ ਕਰਦੀਆਂ, ਅਤੇ ਬਹੁਤ ਚੰਗਾ ਲੱਗਦਾ, ਬਹੁਤ ਵਧੀਆ ਲੱਗਦਾ ਹੈ ਨਾ। ਦੇਖੋ ਜੀ, ਸਵੇਰ ਦਾ ਮਾਹੌਲ ਕਿੰਨਾ ਸੋਹਣਾ ਹੈ ਨਾ, ਅਤੇ ਧੁੱਪ ਉੱਦਾਂ ਦਿਨ ਚੜ੍ਹ ਗਿਆ ਸੂਰਜ ਸਵੇਰ ਦਾ, ਅਤੇ ਲੱਗੀ ਹੋਈ ਆ, ਅਤੇ ਵਿੱਚ ਹਵਾ ਚੱਲਦੀ ਆ ਦੁਪਹਿਰੇ। ਕੱਲ੍ਹ ਵੀ ਇੱਦਾਂ ਹੀ ਹੋਈ ਆ, ਅਤੇ ਧੁੱਪ 'ਚ ਜਿੱਦਾਂ ਠੰਡ ਲੱਗੇ। ਕੱਲ੍ਹ ਮੇਰੇ ਤੋਂ ਕੋਈ ਬਲੌਗ ਬਣਿਆ ਨਹੀਂ, ਅਤੇ ਇੱਕ ਬਣਿਆ ਛੋਟਾ ਜਿਹਾ, ਉਹ ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਭੈਣਾਂ ਭਰਾ ਸਾਡੇ ਰਿਸ਼ਤੇਦਾਰ ਮੇਰੇ ਨਾਲ ਕਿੰਨਾ ਪਿਆਰ ਕਰਦੇ ਹੈ ਨਾ, ਵੀ ਕੀ ਮੇਰੇ ਲਈ ਗਿਫਟ ਆਇਆ ਨਾ, ਅਤੇ ਕਿੰਨਾ ਉਹ ਚਾਹੁੰਦੇ ਆ ਨਾ, ਅਤੇ ਚਾਹੁਣ ਵਾਲੇ ਵੀ ਬਹੁਤ ਆ ਔਰ ਹੇਟ ਕਰਨ ਵਾਲੇ ਵੀ ਬੜੇ ਬੜੇ ਆ ਨਾ। ਚਲੋ ਖੈਰ, ਜ਼ਿੰਦਗੀ ਆ ਇਹ, ਚੱਲੀ ਜਾਣੀ ਆ, ਅਤੇ ਰੌਣਕ ਲੱਗੀ ਰਹਿੰਦੀ ਆ ਨਾ। ਦੇਖੋ ਜੀ, ਹੁਣ ਬੱਚਿਆਂ ਨੂੰ ਸਕੂਲ ਤੋਰ ਲਈਏ, ਅਤੇ ਬਸ ਆਪਾਂ ਇੰਨੀ ਕੁ ਨਾ ਇਹ ਵੀਡੀਓ ਐਡਿਟ ਕਰਨੀ ਸੀਗੀ ਵਿੱਚ ਉਹਦੇ ਵਲੋਗ ਦੇ, ਅਤੇ ਕੱਲ੍ਹ ਕੋਈ ਵੀਡੀਓ ਬਣੀ ਦੇ ਕੰਮਕਾਰ ਵਿੱਚ ਮੇਰਾ ਦਿਨ ਲੰਘ ਗਿਆ, ਖਾਣ ਪੀਣ ਵਿੱਚ ਜਾਣੀ ਲੰਘ ਗਿਆ ਨਾ। ਦਿਨ ਬਹੁਤ ਛੋਟੇ ਆ ਤਾਂ ਖਾਣ ਪੀਣ ਵਿੱਚ ਹੀ ਦਿਨ ਲੰਘ ਜਾਂਦਾ ਆ। ਅਤੇ ਚਲੋ ਖੈਰ, ਅਤੇ ਰੌਣਕਾਂ ਲੱਗੀਆਂ ਨੇ ਇੱਦਾਂ ਖਾਣ ਪੀਣ ਦੀਆਂ ਨਾ, ਦਿਨ ਸਾਰਾ ਲੰਘ ਜਾਂਦਾ ਇੱਦਾਂ ਹੀ। ਤਾਂ ਆਹੀ ਮਹੀਨਾ ਛੋਟਾ ਆ, ਜਾਣੀ ਦਿਨ ਛੋਟੇ ਆ। ਲੋਹੜੀਆਂ ਬਾਅਦ ਦਿਨ ਪੱਧਰੇ ਹੋ ਜਾਣੇ ਆ ਅਤੇ ਦਿਨ ਵੱਡੇ ਹੋ ਜਾਣੇ ਆ। ਇਹ ਵੀ ਦਿਨ ਪਾਸ ਹੋ ਜਾਣੇ ਆ, ਉਹ ਵੀ ਦਿਨ ਪਾਸ ਹੋ ਜਾਣੇ ਆ ਨਾ, ਅਤੇ ਦਿਨ ਇੱਦਾਂ ਲੰਘੀ ਜਾਂਦੇ ਆ। ਅਤੇ ਵਾਹਿਗੁਰੂ ਤੰਦਰੁਸਤੀ ਦੇਵੇ ਔਰ ਚੜ੍ਹਦੀ ਕਲਾ ਦੇਵੇ, ਮੈਂ ਤਾਂ ਕਹਿੰਦੀ ਹੈ ਨਾ, ਅਤੇ ਉਦਮ ਦੇਵੇ, ਅਤੇ ਆਪਾਂ ਭੱਜ ਭੱਜ ਕੇ ਆਪਣੇ ਘਰ ਦੇ ਕੰਮ ਕਰੀਏ। ਤੰਦਰੁਸਤੀ ਸਭ ਤੋਂ ਵੱਡੀ ਨਿਆਮਤ ਆ, ਅਤੇ ਵਾਹਿਗੁਰੂ ਤੰਦਰੁਸਤੀ ਦੇਵੇ ਸਾਰਿਆਂ ਨੂੰ। ਬਾਕੀ ਮੇਰੀ ਭੈਣ ਨੇ ਮੈਨੂੰ ਕੀ ਗਿਫਟ ਭੇਜਿਆ, ਆਪਾਂ ਵੀਡੀਓ ਲਾਵਾਂਗੇ ਨਾਲ, ਉਹ ਵੀ ਮੈਂ ਥੋੜ੍ਹੀ ਜਿਹੀ ਬਣਾਈ ਸੀਗੀ। ਅਤੇ ਬਾਕੀ ਜਿਹੜਾ ਅੱਜ ਦਾ ਬਲੌਗ ਫੁੱਲ ਆ ਸ਼ਾਮ ਦਾ, ਉਹ ਤੁਹਾਨੂੰ ਸਵੇਰ ਕੱਲ੍ਹ ਦਿਖਾਵਾਂਗੇ। ਅਤੇ ਹੁਣ ਤਿਆਰੀ ਕਰਦੇ ਹਾਂ ਕੀ ਕੰਮ ਕਾਰ ਕਰਨਾ ਆ। ਅਤੇ ਸਵੇਰ ਦੀ ਸ਼ੁਰੂਆਤ ਜਿਹੜੀ ਹੋ ਗਈ ਚੜ੍ਹਦੇ ਸੂਰਜ ਤੋਂ ਹੈ ਨਾ, ਅਤੇ ਬਸ ਇੱਦਾਂ ਚੜ੍ਹਦੇ ਸੂਰਜ ਵਾਂਗੂ ਰਹੀਏ ਅਤੇ ਚਮਕਦੇ ਰਹੀਏ ਬਸ ਆਪਣੀ ਮਿਹਨਤ ਦੇ ਸਦਕਾ ਹੈ ਨਾ। ਅਤੇ ਬਸ ਭੈਣਾਂ ਭਰਾਵਾਂ ਦਾ ਪਿਆਰ। ਮੈਂ ਤਾਂ ਤੂੰ ਮੇਰੇ ਨਾਲ ਨਾਲ ਰਿਹਾ ਕਰ। ਅੱਛਾ, ਤੈਨੂੰ ਕੰਮ ਹੈ ਹੀ ਕੋਈ ਵੀ, ਜਿਵੇਂ ਇੱਧਰ ਵਿਹੜੇ 'ਚ ਤਾਂ ਵਿਹੜੇ 'ਚ, ਜੇ ਇੱਧਰ ਤਾਂ ਉੱਧਰ ਸਹੀ, ਕਿਤੇ ਨਹੀਂ ਜਾਂਦੀ ਵਿਚਾਰੀ ਇਹ, ਰਹਿਣਾ ਇਹਨੇ ਘਰੇ ਹੀ ਆ। ਚਲੋ ਜੀ ਠੀਕ ਹੈ, ਘਰ ਦੇ ਕੰਮ ਕਰ ਦੇਖ ਲਈਏ ਹੁਣ। ਕਮਲੀ ਕੀ ਕਰਦੀ ਹੈ, ਪੈਰਾਂ 'ਚ ਵੱਜਦੀ ਫਿਰਦੀ ਮੇਰੇ।
ਗਾਜਰਾਂ ਦਿੱਤੀਆਂ ਸਾਨੂੰ ਸਾਡੇ ਰਿਸ਼ਤੇਦਾਰਾਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਤੇ ਕੱਲ੍ਹ ਆਪਾਂ ਗਏ ਸੀ ਉਧਰ ਨੂੰ, ਹੁਸ਼ਿਆਰਪੁਰ ਅਲਪੁਲਾ ਸਾਈਡ ਨੂੰ, ਤੇ ਜਾਂਦੇ ਜਾਂਦੇ ਉੱਥੇ ਆਪਣੀ ਇੱਕ ਸਿਸਟਰ ਆ, ਚਲੋ ਹੈਗੀ ਤਾਂ ਮੇਰੀ ਵਾਈਫ ਦੀ ਸਿਸਟਰ ਆ, ਪਰ ਆਪਾਂ ਸਿਸਟਰ ਹੀ ਕਹਿੰਦੇ ਆ ਉਹਨੂੰ, ਤੇ ਬੜਾ ਪਿਆਰ ਉਹਨਾਂ ਨਾਲ, ਸਾਰੀ ਫੈਮਿਲੀ ਨਾਲ।
ਦੇਖੋ, ਗਾਜਰਾਂ ਦਾ ਝੋਲਾ ਭਰ ਕੇ ਦਿੱਤਾ ਉਹਨਾਂ ਨੂੰ।
ਤੇ ਉਹਨਾਂ ਨੇ ਸਾਨੂੰ ਆਹ ਦੱਸੋ ਗਾਜਰਾਂ ਝੋਲਾ ਭਰ ਕੇ ਦੇ ਦਿੱਤਾ, ਕਹਿੰਦੇ ਖਾਓ,
ਲਾਲ ਲਾਲ ਸੂਈਆਂ ਗਾਜਰਾਂ, ਤੇ ਕਹਿੰਦੇ ਆਪਣਾ ਖੂਨ ਵਧਾਓ।
ਕਹਿੰਦੇ ਗਾਜਰਾਂ ਖਾਓ ਤੇ ਨਾਲੇ ਗਜਰੇਲਾ ਬਣਾਓ ਇਹਨਾਂ ਦਾ।
ਹੂੰ, ਸਹੀ ਗੱਲ ਆ।
ਬਸ ਆਪਾਂ ਹੁਣ ਕੱਢ ਕੇ ਰੱਖ ਲੈਣੀਆਂ ਇਹ।
ਕੁਛ ਸਬਜ਼ੀ ਬਣਾਵਾਂਗੇ, ਕੁਛ ਗਜਰੇਲਾ ਬਣਾਵਾਂਗੇ।
ਤੇ ਜਿਹੜੇ ਸਾਨੂੰ ਪਿਆਰ ਕਰਦੇ ਆ ਸਾਡੇ ਰਿਸ਼ਤੇਦਾਰ, ਸਾਡੀ ਸਿਸਟਰ, ਉਹਨਾਂ ਦੇ ਫੈਮਿਲੀ ਹੈ ਨਾ, ਚਲੋ ਬਹੁਤ ਕਰਦੇ ਆ। ਜਿਹੜੇ ਨਫ਼ਰਤ ਕਰਦੇ, ਨਫ਼ਰਤ ਹੀ ਬਹੁਤ ਕਰਦੇ ਆ।
ਬਹੁਤ ਕਰਦੇ, ਸਹੀ ਗੱਲ ਆ। ਚਲੋ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਰੱਬ ਨੇ ਸਾਰਾ ਕੁਛ ਬਣਾਇਆ।
ਤੇ ਬਾਕੀ ਚਲੋ ਇਹ ਆ ਕਿ ਉਹਨਾਂ ਸਾਨੂੰ ਦਿੱਤੀਆਂ ਗਾਜਰਾਂ, ਆਪਾਂ ਕਹਿੰਦੇ ਕਿ ਮਾਲਕ ਉਹਨਾਂ ਦੀ ਕਮਾਈ 'ਚ ਵਾਧਾ ਪਾਵੇ, ਉਹਨਾਂ ਤਰੱਕੀ ਦੇਵੇ ਤੇ ਅਗਲੇ ਸਾਲ ਫਿਰ ਸਾਨੂੰ ਗਾਜਰਾਂ ਦੇਣ।
ਬਿਲਕੁਲ ਬਿਲਕੁਲ। ਦਿਨ ਦੁੱਗਣੀ ਰਾਤ ਚੌਗਣੀ। ਅਸੀਂ ਖਾਈਏ ਫਿਰ।
ਅਸੀਂ ਫਿਰ ਗਾਜਰਾਂ ਗਿਆ ਤੇ ਮੈਂ ਹੋਰ ਕੰਮ ਸੀਗਾ ਤੇ ਲਾਗੇ ਸੀ ਪਿੰਡ, ਮੈਂ ਉੱਥੇ ਚਲਾ ਗਿਆ ਤੇ ਉਹਨਾਂ ਨੇ ਫਿਰ ਗਾਜਰਾਂ ਲਿਫਾਫਾ ਦੇ ਦਿੱਤਾ ਸਿਸਟਰ ਨੇ।
ਹੂੰ।
ਉਸ ਵੈਸੇ ਉਸ ਉਹਨਾਂ ਨਾਲ ਵੈ- ਵੈਸੇ ਹੀ ਆਪਣਾ ਉਸ ਫੈਮਿਲੀ ਨਾਲ ਨਾ, ਭਾਜੀ ਨਾਲ ਤੇ ਸਿਸਟਰ ਨਾਲ ਬੜਾ ਪਿਆਰ ਆ।
ਧੰਨਵਾਦ ਕੁਲਵੀਰ ਕੌਰ ਤੇਰਾ ਬਹੁਤ, ਸਾਰੀ ਫੈਮਿਲੀ ਦਾ,
ਤੇ ਹੁਣ ਦਾ ਨਹੀਂ, ਸ਼ੁਰੂ ਤੋਂ ਹੀ ਆ ਤਕਰੀਬਨ, ਜਦੋਂ ਦੀ ਸਾਡਾ ਆਉਣਾ ਜਾਣਾ ਹੋਇਆ ਨਾ, ਉਦੋਂ ਦਾ ਹੀ ਆ।
ਉਹਦੀ ਮੰਮੀ ਨਾਲ
ਤੇ ਤੇ ਉਹਨਾਂ ਦੇ ਮਦਰ ਕੋਝਿਆਂ ਤੋਂ, ਫਿਰ ਉਹਨਾਂ ਦੇ ਫਾਦਰ ਕੋਝਿਆਂ ਤੋਂ, ਤੇ ਸਿਸਟਰ ਉਹਦੇ ਇੱਕ ਬਾਹਰ ਆ।
ਤੇ ਸਾਡੇ ਮਾਸੀ ਜੀ ਕੋਝਿਆਂ ਵਾਲੇ ਵੀ ਬਹੁਤ
ਬੜਾ ਉਹਨਾਂ ਦਾ ਵੀ ਆਪਣਾ ਪਿਆਰ ਆ।
ਬਹੁਤ ਵਧੀਆ ਫੈਮਿਲੀ ਆ।
ਵਧੀਆ ਫੈਮਿਲੀ ਆ, ਵਧੀਆ ਰਿਸ਼ਤੇਦਾਰ ਆ, ਇਹ ਰਿਸ਼ਤੇ ਸਭ ਦੇ ਹੋਣੇ ਚਾਹੀਦੇ ਆ।
ਰੱਬ ਨੂੰ ਮੰਨਣ ਵਾਲੇ ਬੰਦੇ ਜੀ।
ਤੇ ਬਾਕੀ ਚਲੋ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਸਾਨੂੰ ਗਾਜਰਾਂ ਨੂੰ ਲੱਗਿਆ ਕਮਾਉਣ।
ਬਿਲਕੁਲ ਬਿਲਕੁਲ।
ਮੇਰੇ ਖਿਆਲ 'ਚ ਹੋਣੀਆਂ ਹੀ ਆ ਦਸ ਕਿੱਲੋ ਤੇ ਪੰਦਰਾਂ ਕਿੱਲੋ ਤਾਂ ਹੋਣੀਆਂ ਹੀ ਆ ਇਹ।
ਸਾਨੂੰ ਹੁਣ ਸਹੀ ਗੱਲ, ਸਾਨੂੰ ਭਾਈ ਸਵੇਰੇ ਪੁੱਛਦਾ ਸਬਜ਼ੀ ਵਾਲਾ, ਤੁਸੀਂ ਸਬਜ਼ੀ ਨਹੀਂ ਲੈਣੀ?
ਤੇ ਕਿਹਾ ਵੀ ਸਾਨੂੰ ਗਾਜਰਾਂ ਆ ਗਈਆਂ ਆ।
ਕਹਿੰਦੇ ਗਾਜਰਾਂ ਬਣਾ ਕੇ ਖਾਓ ਤੇ ਸੁੱਕੀਆਂ ਵੀ ਖਾਓ ਤੇ ਛਿੱਲ ਛਿੱਲ ਕੇ ਸਾਫ਼ ਕਰਕੇ ਵੀ ਖਾਓ।
ਚਲੋ ਵਧੀਆ ਗੱਲ ਆ। ਤੇ ਮੈਨੂੰ ਵੀ ਕਹਿੰਦੇ ਕਿ ਗਾਜਰਾਂ ਵੀ, ਤੇ ਮੈਂ ਚਲੋ ਸਾਡੇ ਤੇ ਲੇਬਰ ਦੀ ਬਹੁਤ ਸ਼ਾਰਟ ਆ ਜਾਂਦੀ ਹੈ, ਸਾਨੂੰ ਇਹ ਚੀਜ਼ ਵਾਰਾ ਨਹੀਂ ਖਾਂਦੀ, ਕਿਉਂਕਿ ਉੱਧਰ ਲੇਬਰ ਬਹੁਤ ਉਸ ਪਾਸੇ ਤਾਂ ਬੁੱਢਾ ਸਾਈਡ, ਤੇ ਲੇਬਰ ਦੇ ਬਗੈਰ ਲੇਬਰ ਤੋਂ ਬਗੈਰ ਕੰਮ ਨਹੀਂ ਚੱਲਦਾ ਇਹ।
ਚਲੋ। ਹੂੰ।
ਤੇ ਕਿਉਂਕਿ ਸਾਡੇ ਲੇਬਰ ਹੈ ਨਹੀਂ ਇੱਧਰ, ਉੱਧਰ ਜ਼ਿਆਦਾ ਲੇਬਰ, ਤੇ ਉਹ ਤਾਂ ਕੰਮ ਚੱਲ ਜਾਂਦਾ ਇਹ। ਸਾਡੇ ਤਕਰੀਬਨ
ਚਲੋ ਮਿਹਨਤ ਆ, ਕੋਈ ਵੀ ਕੰਮ ਮਿਹਨਤ ਨਾਲ ਹੀ ਹੁੰਦਾ ਆ, ਹਨਾ।
ਸਾਡੇ ਤਾਂ ਲੇਬਰ ਲੱਭਿਆ ਲੱਭਦੀ।
ਇਹ ਜਿਹੜਾ ਗਾਜਰਾਂ ਦਾ ਕੰਮ ਵੀ ਬਰੀਕੀ ਕੰਮ ਆ, ਮਿਹਨਤੀ ਕੰਮ ਆ।
ਚਲੋ ਮਿਹਨਤ ਹੈ, ਬਹੁਤ ਵਧੀਆ ਗੱਲ ਆ।
ਮਿਹਨਤ ਨਾਲ ਹੀ ਸਾਰਾ ਕੁਛ ਆ, ਮਿਹਨਤ ਬਗੈਰ ਤਾਂ ਕੁਛ ਵੀ ਹੈ ਨਹੀਂ।
ਤੇ ਕੱਲ੍ਹ ਉਹਨਾਂ ਅੱਡਾ ਗੱਡਾ ਵੀ ਦੇਖਿਆ ਉਹਨਾਂ ਦਾ, ਆਪਾਂ ਦੇਖ ਕੇ ਆਏ ਆ ਕਿੱਥੇ ਧੋ ਕਿੱਥੇ ਧੋਂਦੇ ਆ, ਕਿੱਦਾਂ ਧੋਂਦੇ ਆ, ਕਿੱਦਾਂ ਪੈਕ ਕਰਦੇ ਆ।
ਮਸ਼ੀਨ ਬੰਦੇ ਰੱਖੇ ਉਹਨਾਂ ਨੇ।
ਵਧੀਆ ਅੱਡਾ ਗੱਡਾ ਵਧੀਆ ਬਣਿਆ ਆ।
ਵਧੀਆ, ਜਿਹੜਾ ਬਾਹਰ ਜਾਣਾ ਮੈਂ ਕਹਿੰਦੀ ਖੱਜਲ ਖਰਾਬ ਹੋਣ ਨਾਲੋਂ ਇੱਥੇ ਕੰਮ ਵਧੀਆ।
ਮਸ਼ੀਨ ਇੱਕ ਆਉਂਦੀ ਹੈ ਕਰਨਾ ਸਵਾ ਤਿੰਨ ਲੱਖ ਦੀ, ਉਹ 'ਚ ਧੋ ਹੁੰਦੀਆਂ ਗਾਜਰਾਂ।
ਅੱਛਾ।
ਤੇ ਬਾਕੀ ਭਈਏ ਆ, ਚਲੋ ਸੌਰੀ, ਪ੍ਰਵਾਸੀ ਆ ਨਾਲ ਲੱਗੇ ਹੋਏ।
ਹੂੰ
ਉਹ ਮੋਹਰੇ ਇੱਦਾਂ ਪਾਈ ਜਾਂਦੇ, ਉੱਥੇ ਧੋ ਹੋ ਜਾਂਦੀਆਂ ਮਸ਼ੀਨ ਦੇ ਵਿੱਚ, ਆਪਸ ਵਿੱਚ ਰਗੜ ਹੋ ਕੇ ਪਾਣੀ ਪੈਂਦਾ ਆ ਤੇ ਉਹ ਲਿਫਾਫਾ ਕਰਦੇ ਆ।
ਹੂੰ।
ਜਿੱਦਾਂ ਆਪਾਂ ਬੋਰੀ ਆਟਾ ਭਰੀਦਾ ਚੱਕੀ ਤੋਂ ਆਟਾ ਨਿਕਲਦਾ ਹੁੰਦਾ, ਇਸ ਤਰ੍ਹਾਂ ਨਿਕਲਦੀਆਂ ਮਸ਼ੀਨ ਚੋਂ।
ਵਧੀਆ, ਬਰੀਕੀ ਕੰਮ ਆ, ਕੰਮ ਬਰੀਕੀ ਆ, ਚਲੋ ਵਧੀਆ ਮਿਹਨਤ ਆ, ਮਿਹਨਤ ਆ ਨਾ।
ਚਲੋ ਇਹ ਵੀ ਤਾਂ ਬਹੁਤ ਵਧੀਆ ਕੰਮ ਆ। ਮਿਹਨਤ ਹੈ, ਜਿੰਨੀ ਕਰ ਲਓ ਉਨੀ ਥੋੜ੍ਹੀ ਆ।
ਤੇ
ਤੇ ਬਹੁਤ ਸੋਹਣਾ ਆ।
ਕੰਮ ਬੰਦਾ ਕੰਮ ਕਰਨ ਵਾਲਾ ਹੋਵੇ, ਉਹਨੂੰ ਇੱਥੇ ਪੰਜਾਬ 'ਚ ਵੀ ਬਥੇਰਾ ਕੰਮ ਆ, ਬਾਹਰ ਜਿਹੜੇ ਧੱਕੇ ਖਾਣੇ ਹੈ ਨਾ।
ਮੇਰੇ ਖਿਆਲ 'ਚ ਹੋਣੀਆਂ ਹੀ ਆ ਇਹ ਘੱਟੋ ਘੱਟ ਪੰਦਰਾਂ ਕਿੱਲੋ ਦੀ।
ਇੰਨੇ ਹੋਣੇ, ਸਹੀ ਗੱਲ ਆ। ਤੇ ਗਾਜਰ ਵੀ ਮਿੱਠੀ ਆ, ਲਾਲ ਸੂਈ ਗਾਜਰ, ਇੱਕਦਮ ਮਿੱਠੀ ਗਾਜਰ।
ਵਰਾਇਟੀ ਵਧੀਆ ਗਾਜਰਾਂ ਦੀ, ਇਹ ਨਹੀਂ ਗੱਲ ਕੋਈ ਵੀ।
ਹਾਂਜੀ, ਰਾਤ ਦੀਆਂ ਪਈਆਂ ਰੱਖੀਆਂ ਤੇ ਸਮੈਲ ਬਹੁਤ ਆਉਂਦੀ ਹੈ ਰਸੋਈ ਵਿੱਚੋਂ।
ਤੇ ਹੂੰ
ਮਿੱਠੀਆਂ ਗਾਜਰਾਂ ਆ। ਇਹਨੂੰ ਕਾਹੇ ਕੱਢ ਦੋ ਨਾ ਇਹਨੂੰ। ਰਾਤੀ ਹਨੇਰਾ ਹੋ ਗਿਆ ਮੈਨੂੰ ਆਉਂਦੇ ਨੂੰ ਲੈ ਕੇ ਤੇ ਨਹੀਂ ਲਿਫਾਫੇ ਨਿਕਲੀਆਂ। ਇਹਨੂੰ ਕਾਹੇ ਟੋਕਰੀ ਕੱਢ ਦਿਓ ਨਾ।
ਮੈਂ ਹੁਣ ਟੋਕਰੇ 'ਚ ਟੋਕਰੇ 'ਚ ਉਹ ਟੋਕਰੇ 'ਚ ਕੱਢਦੀ ਵੱਡੇ ਵਿੱਚ, ਹਵਾ ਲੱਗੇ ਥੋੜ੍ਹੀ ਜਿਹੀ ਇਹਨਾਂ ਨੂੰ ਹਨਾ।
ਤੇ ਹਵਾ ਲੱਗੇ ਨਹੀਂ, ਖਰਾਬ ਹੋਣੀਆਂ। ਇਹਨੂੰ ਸ਼ਾਮਾਂ ਸੱਦ ਕੇ ਆਪਾਂ ਇਹਨੂੰ ਕੱਦੂਕਸ ਕਰਕੇ, ਗੱਲਬਾਤ ਕਰਕੇ ਹਲਵਾਈ ਨਾਲ ਗਜਰੇਲਾ ਪਾ ਦੇਣਾ ਆਪਾਂ। ਤੇ ਨਾਲੇ ਗਜਰੇਲਾ ਖਾਇਆ ਕਰਾਂਗੇ, ਨਾਲੇ ਉਹਨਾਂ ਨੂੰ ਅਸੀਸਾਂ ਅਸੀਸਾਂ ਦਿਆ ਕਰਾਂਗੇ।
ਕੁਛ ਰੱਖ ਲਾਂਗੇ ਸਬਜ਼ੀ ਬਣਾਉਣ ਨੂੰ, ਉਹਨੂੰ ਯਾਦ ਕਰਾਂਗੇ। ਆਹੋ, ਵੀ ਸਾਨੂੰ ਤੁਸੀਂ ਗਜਰੇਲਾ ਖਿਲਾਇਆ ਹਨਾ।
ਚਲੋ ਵਧੀਆ ਆ। ਜੇ ਕੋਈ ਕਿਸੇ ਨਾਲ ਕਰਦਾ ਆ ਤਾਂ ਦਿਲੋਂ ਕਰਦਾ, ਉਹਨਾਂ ਵੀ ਦਿਲੋਂ ਕਰੋ।
ਸਹੀ ਗੱਲ ਆ।
ਐਵੇਂ ਕਾਹਨੂੰ।
ਇਹ
ਫੈਮਿਲੀ ਤੋਂ ਸਹਿਮਤ ਸਾਰੀ ਵਧੀਆ। ਮਾਸੜੀ ਬਾਹਰੋਂ ਆਏ ਅਮਰੀਕਾ ਚੋਂ, ਉਹ ਵੀ ਚਲੋ ਸੁਭਾਅ ਵਧੀਆ ਆ।
ਹੂੰ
ਤੇ ਉਹਨਾਂ ਦੇ ਮਦਰ ਮਾਸੀ ਹੁਣ ਉਹ ਵਧੀਆ, ਭਾਜੀ ਭਾਜੀ ਸੁਭਾਅ ਵਧੀਆ ਆ ਸਿਸਟਰ ਵੀ, ਬੱਚੇ ਬੜੇ ਵਧੀਆ ਉਹਨਾਂ ਦੇ।
ਸਾਰੀ ਫੈਮਿਲੀ ਵਧੀਆ, ਨਿਆਣੇ ਵੀ ਚੰਗੇ ਆ। ਸਾਡੇ ਵਲੋਗ ਵੀ ਦੇਖਦੇ ਆ, ਉਹਨਾਂ ਨੇ ਆ ਵੀ ਦੇਖਣਾ ਦੇਖਿਆ।
ਤੇ ਸਾਡੇ ਨਾਲ ਰਿਸ਼ਤਾ ਵਧੀਆ ਉਹਨਾਂ ਦਾ।
ਸੋਹਣੀ ਘੜੀ ਲੰਘੀ ਜਾਂਦੀ ਹੈ ਜੀ ਹਨਾ।
ਤੇ ਇਸੇ ਤਰ੍ਹਾਂ ਬਣਿਆ ਰਹੇ, ਵਧੀਆ ਗੱਲ ਆ। ਤੇ ਬਾਕੀ ਗਾਂਹ ਦਾ ਪਤਾ ਨਹੀਂ ਹੁੰਦਾ ਕੋਈ ਟਾਈਮ ਦਾ।
ਤੇ ਬਾਕੀ ਜਿਹਦੇ ਝੂਠ ਚਲਾਕੀ ਹੋਵੇ ਨਾ, ਉੱਥੇ ਘੱਟ ਹੀ ਨਿਭਦੀ ਹੁੰਦੀ ਹੈ।
ਦੇਖੋ ਲਿਫਾਫੇ ਕਿੰਨੇ ਸੋਹਣੇ ਆ, ਲਿਫਾਫੇ ਵੀ ਕੰਨਾਂ ਵਾਲੇ ਆ,
ਕੰਨਾਂ ਵਾਲੇ ਵੱਡੇ ਲਿਫਾਫੇ ਹੈ ਨਾ।
ਹੈ ਨਾ।
ਹੋਰ ਗੱਲਾਂ ਦੀਆਂ ਗੱਲਾਂ, ਗਾਜਰਾਂ ਬਹੁਤ ਸੋਹਣੀਆਂ।
ਅਕਸਰ।
ਦੇਖੋ ਕਿੰਨੀਆਂ ਮੋਟੀਆਂ ਤੇ ਲਾਲ ਗਾਜਰਾਂ ਹੈ। ਵਾਹ ਕਿਆ ਬਾਤਾਂ। ਵਸਦੇ ਰਹੋ, ਜਵਾਨੀਆਂ ਮਾਣੋ, ਰੱਬ ਤੁਹਾਨੂੰ ਤਰੱਕੀਆਂ ਦੇਵੇ ਹੋਰ ਹਨਾ, ਤੁਹਾਡੀ ਕਮਾਈ 'ਚ ਵਾਧਾ ਪਾਵੇ। ਤੇ ਚਲੋ ਜੀ, ਅੱਜ ਦੇ ਬਲੌਗ ਦਾ ਇੱਥੇ ਕਰਦੇ ਐਂਡ, ਤੇ ਫਿਰ ਇਹਨੂੰ ਸਾਂਭਦੇ ਹਾਂ, ਹੁਣ ਰੱਖਦੇ ਹਾਂ, ਕਿਉਂ ਲਿਫਾਫੇ ਵਿੱਚ ਕੋਈ ਤਾਂ ਗਰਮੀ ਆਈ ਆ, ਕੱਢਦੇ ਇਹਨੂੰ। ਓਕੇ ਜੀ।